ਸ਼ਾਹਕੋਟ ਮਲਸੀਆਂ 21 ਸਤੰਬਰ ਨੂੰ ਬਾਜੀਗਰ ਬਰਾਦਰੀ ਵੱਲੋਂ ਦਾਦੀ ਬੋੜੀ ਜੀ ਅਤੇ ਬਾਬਾ ਮਹਿਤਾ ਜੀ ਦੀ ਮਿੱਠੀ ਯਾਦ ਨੂੰ ਸਮਰਪਿਤ ਸਮੂਹ ਦਾਸੀਕੇ ਗੋਤ ਜਠੇਰਿਆਂ ਦਾ ਸਾਲਾਨਾ ਮੇਲਾ ਗੁਰਦੁਆਰਾ ਧੰਨ ਧੰਨ ਬਾਬਾ ਸੁਖਚੈਨ ਦਾਸ ਜੀ ਪਿੰਡ ਬਾਜਵਾ ਕਲਾਂ ਵਿਖੇ 21 ਸਤੰਬਰ ਦਿਨ ਐਤਵਾਰ ਨੂੰ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਬਾਜੀਗਰ ਸਭਾ ਸ਼ਾਹਕੋਟ ਦੇ ਸਾਬਕਾ ਪ੍ਰਧਾਨ ਸਾਹਬੀ ਦਾਸੀਕੇ ਜਥੇਦਾਰ ਕੁਲਵੀਰ ਸਿੰਘ ਨਵਾਜੀਪੁਰ ਨੇ ਦੱਸਿਆ ਕਿ ਸਮੂਹ ਦਾਸੀਕੇ ਗੋਤ ਜਠੇਰਿਆਂ ਦੇ ਸਾਲਾਨਾ ਮੇਲੇ ਮੌਕੇ ਸਵੇਰੇ ਸਮੇਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਤੋਂ ਉਪਰੰਤ ਰਾਗੀ ਢਾਡੀ ਜਥੇ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕੀਤਾ ਗਿਆ। ਇਸ ਮੌਕੇ ਸੰਗਤਾਂ ਨੂੰ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਮੌਕੇ ਸਮੂਹ ਦਾਸੀਕੇ ਜਠੇਰਿਆਂ ਦੀ ਨਵੀਂ ਕਮੇਟੀ ਬਣਾਈ ਗਈ, ਜਿਸ ਵਿੱਚ ਪ੍ਰਧਾਨ ਸਾਹਬੀ ਦਾਸੀਕੇ ਨੂੰ ਚੁਣਿਆ ਗਿਆ ਅਤੇ ਵਾਈਸ ਪ੍ਰਧਾਨ ਮਨਜੀਤ ਸਿੰਘ ਨਵਾਜੀਪੁਰ ਅਤੇ ਖਜ਼ਾਨਚੀ ਕੁਲਬੀਰ ਸਿੰਘ ਨਵਾਜੀਪੁਰ, ਚੇਅਰਮੈਨ ਜਸਵੰਤ ਸਿੰਘ ਨਵਾਜੀਪੁਰ, ਬਲਵੰਤ ਸਿੰਘ ਭੋਜਪੁਰ, ਛਵਲੀ ਕਮਾਲਕੇ, ਗਿਆਨ ਸਿੰਘ ਨਕੋਦਰ, ਰਣਜੀਤ ਸਿੰਘ ਸੈਕਟਰੀ, ਅਮਰਜੀਤ ਸਿੰਘ ਸ਼ਾਹਕੋਟ, ਦਵਿੰਦਰ ਦਿਆਲਪੁਰੀ, ਕਰਨਜੀਤ ਸਿੰਘ, ਸਰਬਜੀਤ ਸਿੰਘ ਨਵਾਜੀਪੁਰ, ਜਸਵੀਰ ਸਿੰਘ ਸ਼ਾਹਕੋਟ, ਸਵਰਨ ਸਿੰਘ ਚੱਕ ਬਾਵਨੀਆਨ, ਪੱਪੂ ਕਮਾਲਕੇ, ਜਤਿੰਦਰ ਸਿੰਘ, ਬਲਵਿੰਦਰ ਸਿੰਘ ਤਰਨਤਾਰਨ, ਸੁਖਦੇਵ ਸਿੰਘ ਤਰਨਤਾਰਨ, ਕਾਲਾ ਤਰਨਤਾਰਨ, ਲਖਵਿੰਦਰ ਲਾਡੀ ਤਰਨਤਾਰਨ, ਮੁਖਤਿਆਰ ਸਿੰਘ ਤਰਨਤਾਰਨ, ਕੁਲਦੀਪ ਸਿੰਘ, ਲਖਬੀਰ ਸਿੰਘ USA, Bikkar Singh, Kashmir Singh, Resham Singh, Angrez Singh ਆਦਿ ਹਾਜ਼ਰ ਸਨ। ਸ਼ਾਹਕੋਟ ਤੋਂ ਪੱਤਰਕਾਰ ਸਾਬੀ ਦਾਸੀਕੇ ਸ਼ਾਹਕੋਟੀ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਅਰਦਾਸ ਬੇਨਤੀ ਕੀਤੀ ਜਾਂਦੀ, ਧੰਨ ਧੰਨ ਬਾਬਾ ਸੁਖਚੈਨ ਦਾਸ ਜੀ ਦੇ ਅਸਥਾਨ ਤੇ ਧੰਨ ਧੰਨ ਦਾਦੀ ਬੋੜੀ ਤੇ ਬਾਬਾ ਮਹਿਤਾ ਜੀ ਦਾ ਸਾਲਾਨਾ ਮੇਲਾ ਅੱਜ ਵੀ ਬੜੀ ਧੂਮ ਧਾਮ ਨਾਲ ਮਨਾਇਆ ਗਿਆ, ਜਿਸ ਤੋਂ ਉਪਰੰਤ ਗੁਰੂ ਸਾਹਿਬ ਦੇ ਗੁਰਬਾਣੀ ਦੇ ਪਾਠ ਹੋਏ ਤੇ ਚਾਹ ਪਕੌੜਿਆਂ ਦਾ ਲੰਗਰ ਵਰਤਿਆ। ਉਤੋਂ ਗੁਰੂ ਦਾ ਅਟੁੱਟ ਲੰਗਰ ਵਰਤਾਇਆ ਗਿਆ ਤੇ ਉਹ ਮੇਲੇ ਤੋਂ ਸਮਾਪਤੀ ਤੋਂ ਬਾਅਦ ਸਾਬੀ ਪ੍ਰਧਾਨ ਚੁਣਿਆ ਗਿਆ ਅਤੇ ਕਮੇਟੀ ਚੁਣੀ ਗਈ। ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਮਨਾਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।